ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਪ੍ਰਭੂ ਸਾਨੂੰ ਗੁਆਚੀਆਂ ਹੋਈਆਂ ਬਰਕਤਾਂ ਜਿਹੜੀਆਂ ਆ ਉਹ ਵਾਪਸ ਦੇਣਾ ਚਾਹੁੰਦੇ ਆ। ਆਮੇਨ। ਪ੍ਰਭੂ ਸਾਨੂੰ ਰਿਸਟੋਰ ਕਰਨਾ ਚਾਹੁੰਦੇ ਆ। ਆਮੇਨ, ਹਾਲੇਲੂਇਆ। ਕਿੰਨੇ ਜਣੇ ਆਪਣੀਆਂ ਗੁਆਚੀਆਂ ਹੋਈਆਂ ਬਰਕਤਾਂ ਨੂੰ ਵਾਪਸ ਲੈਣਾ ਚਾਹੁੰਦੇ ਆ? ਵਾਓ, ਸਾਰਿਆਂ ਦੇ ਨਾਲ ਹੋ ਜਾਣਾ ਇਦਾਂ ਹੀ। ਇਹਦਾ ਮਤਲਬ ਹਰ ਕਿਸੇ ਦੀ ਲਾਈਫ ਦੇ ਵਿੱਚੋਂ ਬਰਕਤਾਂ ਗੁਆਚੀਆਂ ਹੋਈਆਂ, ਕਿਉਂਕਿ ਸਾਰਿਆਂ ਨੇ ਹੱਥ ਖੜੇ ਕੀਤੇ ਸੀਗੇ। ਪਰ ਕੋਈ ਗੱਲ ਨਹੀਂ, ਜੇ ਗੁਆਚੀਆਂ ਆ, ਸਾਡਾ ਪਰਮੇਸ਼ਵਰ ਸਾਮਰਥੀ ਆ ਕਿ ਸਾਡੀਆਂ ਗੁਆਚੀਆਂ ਹੋਈਆਂ ਚੀਜ਼ਾਂ ਸਾਨੂੰ ਸੱਤ ਗੁਣਾ ਕਰਕੇ ਮੋੜ ਦੇਵੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਚੋਰ ਜਿਹੜਾ ਢਿੱਡ ਭਰਨ ਦੇ ਲਈ ਚੋਰੀ ਕਰਦਾ ਆ, ਲੋਕੀ ਉਹਨੂੰ ਬੁਰਾ ਨਹੀਂ ਕਹਿੰਦੇ, ਪਰ ਜਦੋਂ ਚੋਰੀ ਕਰਦਾ ਫੜਿਆ ਜਾਵੇ ਤੇ ਸੱਤ ਗੁਣਾ ਡੰਡ ਭਰੇ, ਸੱਤ ਗੁਣਾ ਵਾਪਸ ਕਰੇ ਉਸ ਚੀਜ਼ ਨੂੰ। ਸੋ ਅੱਜ ਅਸੀਂ ਉਹ ਚੋਰ ਜਿਹੜਾ ਸਾਡੇ ਜੀਵਨ ਦੇ ਵਿੱਚੋਂ ਚੋਰੀ ਕਰਦਾ ਆ, ਅਸੀਂ ਉਸ ਚੋਰ ਨੂੰ ਫੜਿਆ ਆ ਜਿਹਦਾ ਨਾਮ ਸ਼ੈਤਾਨ ਆ, ਜਿਹਦਾ ਨਾਮ ਦੁਸ਼ਟ ਆਤਮਾ ਆ, ਜਿਹਦਾ ਨਾਮ ਬੁਰਾਈ ਆ। ਔਰ ਅੱਜ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਕਲੇਮ ਕਰਦੇ ਹਾਂ ਕਿ ਜੋ ਕੁਝ ਵੀ ਉਹਨੇ ਸਾਡਾ ਚੁਰਾਇਆ ਆ, ਸੱਤ ਗੁਣਾ ਵਾਪਸ ਮੋੜੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਚਾਹੇ ਉਹ ਖੁਸ਼ੀਆਂ ਆ, ਚਾਹੇ ਉਹ ਸਾਡਾ ਪੈਸਾ ਆ, ਜਾਂ ਕੁਝ ਵੀ ਆ, ਉਹ ਹਰ ਚੀਜ਼ ਜੋ ਸਾਡੀ ਗਵਾਚ ਚੁੱਕੀ ਆ ਉਹ ਵਾਪਸ ਆਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਦੋਂ ਅਯੂਬ ਦੇ ਜੀਵਨ ਦੇ ਵਿੱਚੋਂ ਸਾਰੀਆਂ ਚੀਜ਼ਾਂ ਗਵਾਚ ਚੁੱਕੀਆਂ ਸੀਗੀਆਂ, ਅਯੂਬ ਦੀ ਸਟੋਰੀ ਨੂੰ ਬਹੁਤ ਸਾਰੇ ਲੋਕ ਜਾਣਦੇ ਆ, ਪਰ ਉਹਨੇ ਪਰਮੇਸ਼ਵਰ ਦੇ ਨਾਲ ਗਿਲਾ ਨਹੀਂ ਕੀਤਾ, ਪਰਮੇਸ਼ਵਰ ਦੇ ਵਿਰੁੱਧ ਕੁਝ ਨਹੀਂ ਬੋਲਿਆ, ਸਗੋਂ ਉਹਨੇ ਆਪਣਾ ਹੀ ਕਸੂਰ ਉਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਹੈ ਉਹ ਜ਼ਾਹਿਰ ਕਰਦਾ ਹੈ ਕਿ ਜ਼ਰੂਰ ਮੇਰੇ ਅੰਦਰ ਹੀ ਕੋਈ ਬੁਰਾਈ ਹੋਊਗੀ, ਮੈਂ ਹੀ ਬੁਰਾ ਹੋਵਾਂਗਾ। ਪਰ ਉਹਨੇ ਕਿਹਾ ਪਰਮੇਸ਼ਵਰ ਨੇ ਦਿੱਤਾ, ਪਰਮੇਸ਼ਵਰ ਨੇ ਲੈ ਲਿਆ, ਪਰਮੇਸ਼ਵਰ ਦਾ ਨਾਮ ਮੁਬਾਰਕ ਹੋਵੇ। ਔਰ ਕੁਝ ਲੋਕ ਜਿਨ੍ਹਾਂ ਨੇ ਪਰ ਉਹ ਤੁਹਾਡੇ ਲਈ ਪ੍ਰਾਰਥਨਾ ਕਰੂਗਾ। ਔਰ ਜਦੋਂ ਉਹ ਲੋਕ, ਉਹ ਅਯੂਬ ਦੇ ਮਿੱਤਰ ਹੀ ਸੀਗੇ, ਤੇ ਜਦੋਂ ਉਹ ਅਯੂਬ ਦੇ ਕੋਲ ਗਏ, ਅਯੂਬ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ। ਵਚਨ 'ਚ ਲਿਖਿਆ ਜਦ ਅਯੂਬ ਉਹਨਾਂ ਦੇ ਲਈ ਪ੍ਰਾਰਥਨਾ ਕਰ ਹਟਿਆ ਤਾਂ ਪਰਮੇਸ਼ਵਰ ਨੇ ਅਯੂਬ ਦੀਆਂ ਬਰਕਤਾਂ ਪਹਿਲਾਂ ਨਾਲੋਂ ਵੀ ਵਧਾ ਕੇ ਅਯੂਬ ਨੂੰ ਦਿੱਤੀਆਂ। Hallelujah, hallelujah.
ਅਸੀਂ ਇੱਥੇ ਦੋ ਗੱਲਾਂ ਨੂੰ ਨੋਟ ਕਰਦੇ ਹਾਂ। ਪਹਿਲੀ ਗੱਲ ਕਿ ਜਦੋਂ ਸਾਡੇ ਸਾਡੇ ਕੋਲ ਕੁਛ ਹੁੰਦਾ ਆ, ਗੁਆਚ ਜਾਂਦਾ ਆ, ਤੇ ਅਸੀਂ ਬੁੜਬੁੜਾਉਣਾ ਸ਼ੁਰੂ ਕਰ ਦਿੰਦੇ ਹਾਂ, ਅਸੀਂ ਗਲਤ ਚੀਜ਼ਾਂ ਬੋਲਣੀਆਂ ਸ਼ੁਰੂ ਕਰ ਦਿੰਦੇ ਹਾਂ ਆਪਣੇ ਹੀ ਪਰਮੇਸ਼ਵਰ ਦੇ ਵਿਰੋਧ ਵਿੱਚ। ਉਹ ਪਰਮੇਸ਼ਵਰ ਜਿਹੜਾ ਰੋਜ਼ ਸਾਨੂੰ ਖਾਣ ਦੇ ਲਈ ਦਿੰਦਾ, ਉਹ ਪਰਮੇਸ਼ਵਰ ਜੋ ਰੋਜ਼ ਸਾਨੂੰ ਸੰਭਾਲਦਾ ਆ, ਉਹ ਪਰਮੇਸ਼ਵਰ ਜੋ ਰੋਜ਼ ਸਾਨੂੰ ਨਵਾਂ ਜੀਵਨ ਬਖਸ਼ਦਾ ਹੈ, ਉਸ ਰੱਖ ਕੇ ਇੱਕ ਗੁਆਚੀ ਹੋਈ ਚੀਜ਼ ਦੇ ਬਦਲੇ ਅਸੀਂ ਪਰਮੇਸ਼ਵਰ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਹਾਂ। ਇਹ ਮੂਰਖਤਾ ਆ। ਕੋਈ ਵੀ ਮਨੁੱਖ ਕਦੀ ਵੀ ਪਰਮੇਸ਼ਵਰ ਦੇ ਨਾਲ ਲੜਾਈ ਕਰਕੇ ਕੁਝ ਨਹੀਂ ਪਾ ਸਕਦਾ, ਕੁਝ ਵੀ ਹਾਸਲ ਨਹੀਂ ਕਰ ਸਕਦਾ। ਔਰ ਦੂਜੀ ਗੱਲ ਕਿ ਅਸੀਂ ਸਿਰਫ ਆਪਣੇ ਲਈ ਮੰਗਦੇ ਰਹਿੰਦੇ ਹਾਂ। ਅਸੀਂ ਜਦੋਂ ਬਿਪਤਾ ਵਿੱਚ ਹੁੰਨੇ, ਸਮੱਸਿਆ ਵਿੱਚ ਹੁੰਨੇ, ਉਸ ਵੇਲੇ ਅਸੀਂ ਕਦੀ ਕਿਸੇ ਦੂਜੇ ਦੇ ਲਈ ਦੁਆ ਨਹੀਂ ਕਰਦੇ। ਉਦੋਂ ਸਾਨੂੰ ਲੱਗਦਾ ਕਿ ਅਸੀਂ ਆਪਣੇ ਲਈ ਕਰ ਲਈਏ ਜੋ ਵੀ ਕਰ ਸਕਦੇ ਹਾਂ। ਪਰ ਅਸੀਂ ਦੇਖਦੇ ਹਾਂ ਕਿ ਅਯੂਬ ਨੇ ਪਰਮੇਸ਼ਵਰ ਦੇ ਵਿਰੁੱਧ ਵੀ ਨਹੀਂ ਬੋਲਿਆ। ਆਪ ਕਸ਼ਟ ਦੇ ਸਮੇਂ ਵਿੱਚ ਆ, ਫਿਰ ਵੀ ਆਪਣੇ ਦੋਸਤਾਂ ਦੇ ਲਈ ਉਹਨੇ ਪ੍ਰਾਰਥਨਾ ਕੀਤੀ ਹੈ। ਔਰ ਇਹਨਾਂ ਚੀਜ਼ਾਂ ਤੋਂ ਖੁਸ਼ ਹੋ ਕੇ ਪਰਮੇਸ਼ਵਰ ਨੇ ਉਹ ਸਭ ਬਰਕਤਾਂ ਜਿਹੜੀਆਂ ਉਹਦੀਆਂ ਗੁਆਚ ਚੁੱਕੀਆਂ ਸੀ, ਵਚਨ ਦੇ ਵਿੱਚ ਲਿਖਿਆ ਆ, ਪਹਿਲੇ ਦਿਨਾਂ ਦੇ ਨਾਲੋਂ ਅਯੂਬ ਪਿਛਲੇ ਦਿਨਾਂ ਦੇ ਵਿੱਚ ਜ਼ਿਆਦਾ ਆਨੰਦਿਤ ਤੇ ਸੁੱਖ ਵਾਲੇ ਜੀਵਨ ਦੇ ਵਿੱਚ ਸੀ। ਔਰ ਲਿਖਿਆ ਇਸ ਤੋਂ ਬਾਅਦ ਇੱਕ ਸੌ ਚਾਲੀ ਵਰਿਆਂ ਤੱਕ ਅਯੂਬ ਜੀਂਦਾ ਰਿਹਾ ਔਰ ਉਹਨੇ ਚਾਰ ਪੀੜ੍ਹੀਆਂ ਹੋਰ ਦੇਖੀਆਂ। ਸੋ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਚੀਜ਼ਾਂ ਗੁਆਚਣ ਨਾ, ਤਾਂ ਸਾਨੂੰ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਰਹਿਣਾ ਹੋਊਗਾ। ਅਗਰ ਅਸੀਂ ਚਾਹੁੰਦੇ ਹਾਂ ਕਿ ਗੁਆਚੀਆਂ ਹੋਈਆਂ ਚੀਜ਼ਾਂ ਸਾਨੂੰ ਵਾਪਸ ਮਿਲ ਜਾਣ, ਤਾਂ ਸਾਨੂੰ ਕਦੀ ਵੀ ਪਰਮੇਸ਼ਵਰ ਦੇ ਵਿਰੁੱਧ ਨਹੀਂ ਬੋਲਣਾ। ਕੁਛ ਵੀ ਹਾਲਾਤ ਹੋ ਜਾਣ, ਤੁਹਾਨੂੰ ਪਤਾ ਅਯੂਬ ਦੇ ਬੇਟੇ ਵੀ ਮਰ ਗਏ ਸੀਗੇ, ਉਹਦੀਆਂ ਬੇਟੀਆਂ ਵੀ ਮਰ ਗਈਆਂ, ਉਹਦਾ ਇੱਜੜ ਵੀ ਮਰ ਗਿਆ, ਸਭ ਕੁਝ ਖਤਮ ਹੋ ਗਿਆ ਸੀਗਾ। ਔਰ ਅਯੂਬ ਦੇ ਜਿਸਮ ਦੇ ਉੱਤੇ ਫੋੜੇ ਹੋ ਗਏ ਸੀ, ਉਹ ਫੋੜੇ ਰਿਸਦੇ ਸੀਗੇ, ਠੀਕਰਾਂ ਦੇ ਨਾਲ ਖੁਰਚਦਾ ਸੀ ਉਹਨਾਂ ਫੋੜਿਆਂ ਨੂੰ, ਜਾਨਵਰ ਚੱਟਦੇ ਸੀ ਉਹਨਾਂ ਫੋੜਿਆਂ ਨੂੰ। ਇੰਨਾ ਮੰਦਾ ਹਾਲ ਸੀ ਅਯੂਬ ਦਾ। ਔਰ ਅਯੂਬ ਦੀ ਪਤਨੀ ਉਹਨੂੰ ਕਹਿੰਦੀ ਸੀ, ਜਿਹੜੇ ਰੱਬ ਨੂੰ ਤੂੰ ਮੰਨਦਾ ਹੈ ਉਹਨੂੰ ਫਟਕਾਰ ਤੇ ਮਰ ਜਾ। ਉਹ ਪਤਨੀ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਖਾ ਕੇ ਤੇ ਬੜੀ ਖੁਸ਼ ਸੀ ਕਿ ਮੇਰਾ ਘਰ ਵਾਲਾ ਜਿਹੜੇ ਰੱਬ ਨੂੰ ਮੰਨਦਾ ਆ ਉਹ ਰੱਬ ਬੜਾ ਚੰਗਾ ਆ, ਕਰਕੇ ਉਹ ਬੜਾ ਚੰਗੀਆਂ ਚੀਜ਼ਾਂ ਦਿੰਦਾ ਆ ਖਾਣ ਵਾਸਤੇ, ਬੜੀਆਂ ਚੰਗੀਆਂ ਚੀਜ਼ਾਂ ਦੇ ਰਿਹਾ ਹੰਡਾਉਣ ਵਾਸਤੇ, ਉਦੋਂ ਬੜੀ ਖੁਸ਼ ਸੀ। ਪਰ ਜਦੋਂ ਸਾਰੀਆਂ ਚੀਜ਼ਾਂ ਚਲੀਆਂ ਗਈਆਂ, ਉਦੋਂ ਕੀ ਕਹਿ ਰਹੀ ਆਪਣੇ ਹਸਬੰਡ ਨੂੰ, ਕਹਿੰਦੀ ਆਪਣੇ ਰੱਬ ਨੂੰ ਫਿਟਕਾਰ ਤੇ ਮਰ ਜਾ।
ਉਸ ਵੇਲੇ ਉਹ ਕਹਿੰਦੀ ਤੂੰ ਆਪਣੇ ਆਪ ਦੀ ਬੁਰਾਈ ਕਿਉਂ ਨਹੀਂ ਕਰ ਰਿਹਾ? ਪਰ ਤੁਹਾਨੂੰ ਪਤਾ ਅਯੂਬ ਨੇ ਕੀ ਕਿਹਾ? ਕਹਿੰਦਾ ਤੂੰ ਝੱਲੀਆਂ ਤੀਵੀਆਂ ਜਿਹੀਆਂ ਗੱਲਾਂ ਕਿਉਂ ਕਰਦੀ ਆ? ਤੂੰ ਝੱਲੀਆਂ ਤੀਵੀਆਂ ਜਿਹੀਆਂ ਵਾਂਗ ਕਾਹਤੇ ਬੋਲਦੀ ਆ? ਉਹਨੂੰ ਝੱਲੀ ਨਹੀਂ ਕਿਹਾ। ਕਹਿੰਦਾ ਏਦਾਂ ਥੋੜੀ ਹੁੰਦਾ ਕਿ ਚੰਗਾ ਚੰਗਾ ਤਾਂ ਅਸੀਂ ਖਾਈਏ ਤੇ ਜਿਹੜਾ ਗਾਮ ਆ ਉਦੋਂ ਅਸੀਂ ਪਰਮੇਸ਼ਵਰ ਦੇ ਵਿਰੁੱਧ ਹੋ ਜਾਈਏ। ਮਤਲਬ ਉਹ ਉਸ ਹਾਲਾਤ ਦੇ ਵਿੱਚ ਜਿੱਥੇ ਉਹਦੀ ਵਾਈਫ ਉਹਦੇ ਉਹਦੀਆਂ ਗੱਲਾਂ ਦੇ ਨਾਲ ਐਗਰੀ ਨਹੀਂ ਕਰਦੀ, ਉੱਥੇ ਵੀ ਉਹ ਆਪਣੇ ਪਰਮੇਸ਼ਵਰ ਦੇ ਨਾਲ ਵਫਾਦਾਰ ਸੀਗਾ। ਅਸੀਂ ਦੇਖਣਾ ਕਿ ਅਸੀਂ ਇਸ ਲੈਵਲ ਦੀ ਵਫਾਦਾਰੀ ਰੱਖਦੇ ਹਾਂ। ਬੇਸ਼ੱਕ ਅਸੀਂ ਅਯੂਬ ਨਹੀਂ ਆ, ਨਾ ਉਹਦੇ ਵਾਲਾ ਦਿਲ ਸਾਡੇ ਅੰਦਰ ਹੋ ਸਕਦਾ। ਉਹਦਾ ਆਤਮਾ ਹੋਰ ਸੀ, ਸਾਡਾ ਆਤਮਾ ਹੋਰ, ਉਹਦਾ ਸਮਾਂ ਹੋਰ ਸੀ, ਸਾਡਾ ਸਮਾਂ ਹੋਰ, ਅਯੂਬ ਹੋਰ ਸੀ, ਅਸੀਂ ਹੋਰ। ਪਰ ਕੀ ਸਾਡੇ ਅੰਦਰ ਅਯੂਬ ਦੇ ਵਾਂਗ ਆਪਣੇ ਪਰਮੇਸ਼ਵਰ ਦੇ ਪ੍ਰਤੀ ਆਦਰ ਹੈਗਾ ਕਿ ਚਾਹੇ ਉਹ ਚੰਗਾ ਕਰੇ ਜਾਂ ਮਾੜਾ ਕਰੇ, ਉਹ ਮੇਰਾ ਪਰਮੇਸ਼ਵਰ ਹੀ ਆ? ਕੀ ਅਸੀਂ ਇਹ ਕਹਿਣ ਦੇ ਲਈ ਦਿਲ ਰੱਖਦੇ ਆ ਕਿ ਉਹਨੇ ਦਿੱਤਾ, ਉਹਨੇ ਲੈ ਲਿਆ, ਉਹਦਾ ਨਾਮ ਮੁਬਾਰਕ ਹੋਵੇ? ਅਸੀਂ ਲੈਣ ਦੇ ਲਈ ਤਾਂ ਤਿਆਰ ਹਾਂ। ਹਰ ਕੋਈ ਚਾਹੁੰਦਾ ਆ ਜੋ ਮੇਰਾ ਗਵਾਚਿਆ ਆ ਉਹ ਮੈਨੂੰ ਵਾਪਸ ਮਿਲ ਜਵੇ, ਸਗੋਂ ਦੂਣਾ ਹੋ ਕੇ ਮਿਲ ਜਵੇ। ਮੰਨ ਲਓ ਕੰਨ ਦੀ ਇੱਕ ਵਾਲੀ ਗਵਾਚੀ ਆ, ਪਰ ਉਹਦੇ ਨਾਲ ਹੀ ਤੁਹਾਨੂੰ ਥੋੜਾ ਜਿਹਾ ਹੋਰ ਸੋਨਾ ਲੱਭ ਪਵੇ ਤੇ ਤੁਸੀਂ ਖੁਸ਼ ਹੋਣਾ ਹੈ। ਏਦਾਂ ਸਾਰੇ ਚਾਹੁੰਦੇ ਆ ਸਾਨੂੰ ਐਕਸਟਰਾ ਮਿਲ ਜਵੇ। ਅਸੀਂ ਕਿਸੇ ਨੂੰ ਸੌ ਦਿੱਤਾ, ਉਹ ਸਾਨੂੰ ਡੇਢ ਸੌ ਮੋੜੇ। ਸਾਡਾ ਦਸ ਹੀ ਕਰ ਰਹੇ ਆ ਦਸ ਹਜ਼ਾਰ ਲੱਭਣ ਦੀ, ਸਾਨੂੰ ਸਾਢੇ ਦਸ ਹਜ਼ਾਰ ਲੱਭ ਪਵੇ, ਸਾਨੂੰ ਪੰਦਰਾਂ ਹਜ਼ਾਰ ਲੱਭ ਪਵੇ। ਏਦਾਂ ਸਾਰਿਆਂ ਦਾ ਦਿਲ ਕਰਦਾ ਹੈ। ਪਰ ਜਦੋਂ ਗਵਾਚਾ ਆ ਫਿਰ ਵੀ ਆਪਣੇ ਪਰਮੇਸ਼ਵਰ ਦੇ ਉੱਤੇ ਅਸੀਂ ਨਿਹਾਲ ਰਹਿੰਦੇ ਆ ਕਿ ਨਹੀਂ? ਅਸੀਂ ਲੈਣੇ ਵਾਸਤੇ ਤਿਆਰ ਆ, ਪਰ ਹਰ ਹਾਲ ਦੇ ਵਿੱਚ ਖੁਸ਼ ਰਹਿਣ ਨੂੰ ਤਿਆਰ ਨਹੀਂ ਆ। ਪਰ ਬਾਈਬਲ ਸਾਨੂੰ ਇਦਾਂ ਹੀ ਸਿਖਾਉਂਦਾ, ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਹੀ ਸਿਖਾਉਂਦਾ ਕਿ ਤੂੰ ਆਪਣੇ ਪਰਮੇਸ਼ਵਰ ਦੇ ਉੱਤੇ ਨਿਹਾਲ ਰਹੋ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਾ ਕਰੂਗਾ।
ਕਈ ਵਾਰੀ ਸਾਡੇ ਉੱਤੇ ਇਮਤਿਹਾਨ ਹੁੰਦਾ ਆ ਪਰਮੇਸ਼ਵਰ ਦੇ ਵਿਰੁੱਧ ਬੋਲ ਕੇ, ਪਰਮੇਸ਼ਵਰ ਦੇ ਕੰਮ ਦੇ ਵਿਰੁੱਧ ਕੰਮ ਕਰਕੇ ਅਸੀਂ ਪਰਮੇਸ਼ਵਰ ਤੋਂ ਬੇਮੁਖ ਹੋ ਜਾਂਦੇ ਹਾਂ ਔਰ ਉਸ ਇਮਤਿਹਾਨ ਦੇ ਵਿੱਚੋਂ ਅਸੀਂ ਫੇਲ ਹੋ ਜਾਂਦੇ ਹਾਂ। ਅਗਰ ਅਸੀਂ ਨਵੀਂ ਜਮਾਤ ਵਿੱਚ ਜਾਣਾ ਆ, ਅਗਰ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਹੈਗੇ ਆ ਉੱਥੋਂ ਅਸੀਂ ਪ੍ਰਮੋਟ ਹੋ ਜਾਈਏ, ਸਾਡੀ ਤਰੱਕੀ ਹੋਵੇ, ਤਾਂ ਫਿਰ ਇਮਤਿਹਾਨ ਦੇ ਬਿਨਾਂ ਕੋਈ ਤਰੱਕੀ ਨਹੀਂ ਹੈ, ਇਮਤਿਹਾਨ ਦੇ ਬਿਨਾਂ ਕੋਈ ਪ੍ਰਮੋਸ਼ਨ ਨਹੀਂ ਹੈ। ਇਮਤਿਹਾਨ ਦੇਣਾ ਹੀ ਪੈਣਾ। ਨਰਸਰੀ ਵਾਲੇ ਨਿਆਣੇ ਨੂੰ ਵੀ ਇਮਤਿਹਾਨ ਦੇ ਕੇ ਹੀ ਕੇਜੀ ਵਿੱਚ ਜਾਣਾ ਪੈਂਦਾ ਹੈ। ਪਹਿਲੀ ਚੋਂ ਦੂਜੀ ਵਿੱਚ ਜਾਣ ਦੇ ਲਈ ਫੇਰ ਇਮਤਿਹਾਨ ਦੇਣਾ ਪੈਂਦਾ ਹੈ। ਅਗਰ ਤੁਸੀਂ ਛੋਟੇ ਰੈਂਕ ਦੇ ਆਫੀਸਰ ਆ ਤਾਂ ਵੱਡਾ ਰੈਂਕ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਫਿਰ ਤੋਂ ਮਿਹਨਤ ਕਰਨੀ ਪੈਣੀ ਹੈ, ਤੁਹਾਨੂੰ ਫਿਰ ਤੋਂ ਇੱਕ ਟੈਸਟ ਦੇ ਵਿੱਚੋਂ ਦੀ ਗੁਜ਼ਰਨਾ ਹੀ ਪੈਣਾ ਹੈ। ਅਗਰ ਅਸੀਂ ਚਾਹੁੰਦੇ ਸਾਡੀ ਲਾਈਫ ਦੇ ਵਿੱਚ ਸਾਡੀ ਤਰੱਕੀ ਹੋਵੇ ਤਾਂ ਇਮਤਿਹਾਨ ਦੇਣੇ ਪੈਣੇ ਆ। ਔਰ ਜਿਹੜੇ ਜ਼ਿੰਦਗੀ ਦੀ ਤਰੱਕੀ ਦੇ ਇਮਤਿਹਾਨ ਆ ਨਾ, ਉਹਨਾਂ ਦੀ ਕੋਈ ਡੇਟ ਸ਼ੀਟ ਇਸ਼ੂ ਨਹੀਂ ਕੀਤੀ ਜਾਂਦੀ, ਕੋਈ ਤਰੀਕ ਨਹੀਂ ਦਿੱਤੀ ਜਾਂਦੀ ਕਿ ਇੰਨੀ ਤਰੀਕ ਨੂੰ ਤੇਰਾ ਇਮਤਿਹਾਨ ਹੈ। ਉਹ ਕਿਸੇ ਵੀ ਘੜੀ, ਕਿਸੇ ਵੀ ਵੇਲੇ ਤੁਹਾਡਾ ਇਮਤਿਹਾਨ ਲੈ ਸਕਦਾ ਹੈ। ਇਸੇ ਲਈ ਵਚਨ ਕਹਿੰਦਾ ਜਾਗਦੇ ਰਹੋ, ਸੁਚੇਤ ਰਹੋ, ਹੁਸ਼ਿਆਰ ਹੋਵੋ, ਦੁੱਧ ਪੀਂਦੇ ਹੀ ਨਾ ਰਹੋ, ਕਹਿੰਦਾ ਹੁਣ ਅੰਨ ਖਾਣ ਵਾਲੇ ਹੋਵੋ। ਤਾਂ ਅਸੀਂ ਧਿਆਨ ਰੱਖਣਾ ਆ ਕਿਤੇ ਸਾਡੇ ਮੂੰਹ ਚੋਂ ਸਾਡੇ ਪਰਮੇਸ਼ਵਰ ਦੇ ਵਿਰੁੱਧ ਕੁਝ ਨਾ ਨਿਕਲੇ, ਸਾਡੇ ਮੂੰਹ ਚੋਂ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਜਿਹੜੀ ਸਾਡੇ ਪਰਮੇਸ਼ਵਰ ਨੂੰ ਪਸੰਦ ਨਾ ਆਵੇ। ਬਹੁਤ ਸਾਰੇ ਲੋਕ ਇਸੇ ਕਰਕੇ ਬਿਮਾਰੀ ਦੇ ਵਿੱਚ ਰਹਿੰਦੇ ਆ, ਇਸੇ ਕਰਕੇ ਬਿਪਤਾ ਦੇ ਵਿੱਚ ਰਹਿੰਦੇ ਆ, ਕਿਉਂਕਿ ਉਹ ਗਲਤ ਚੀਜ਼ਾਂ ਬਹੁਤ ਬੋਲਦੇ ਆ। ਉਹਨਾਂ ਨੇ ਸੋਚਣਾ ਵੀ ਗਲਤ ਆ, ਸੋਚਦੇ ਗਲਤ ਆ, ਇਸੇ ਲਈ ਉਹ ਬੋਲਦੇ ਗਲਤ ਆ। ਏਦਾਂ ਨਹੀਂ ਹੈਗਾ ਕਿ ਜਿਹੜਾ ਗਲਤ ਬੋਲਦਾ ਉਹਦੇ ਅੰਦਰ ਗਲਤ ਨਹੀਂ ਹੈਗਾ। ਪਹਿਲਾਂ ਅੰਦਰ ਆਉਂਦਾ, ਬਾਹਰ ਫੇਰ ਨਿਕਲਦਾ ਆ। ਤਾਂ ਪਹਿਲਾਂ ਗਲਤ ਉਹ ਮਨ ਤੋਂ ਬੋਲਦੇ, ਫਿਰ ਉਹ ਗਲਤ ਮੂੰਹ ਤੋਂ ਬੋਲਦੇ ਆ। ਗਲਤ ਬੋਲਣਾ ਛੱਡੋ। ਤਰੱਕੀ ਚਾਹੁੰਦੇ ਆ ਤਦ ਵੀ ਤੁਹਾਨੂੰ ਗਲਤ ਬੋਲਣਾ ਛੱਡਣਾ ਪੈਣਾ ਹੈ। ਘਰ ਵਿੱਚ ਪ੍ਰੇਮ ਮੁਹੱਬਤ ਚਾਹੁੰਦੇ ਤਦ ਵੀ ਤਾਂ ਤੁਹਾਨੂੰ ਗਲਤ ਬੋਲਣਾ ਛੱਡਣਾ ਹੀ ਪੈਣਾ, ਫੇਰ ਹੀ ਘਰ ਦਾ ਕਲੇਸ਼ ਖਤਮ ਹੋਣਾ ਹੈ। ਆਪਣੇ ਬੱਚਿਆਂ ਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਵਿੱਚ ਚੰਗਾ ਦੇਖਣਾ ਚਾਹੁੰਦੇ ਤਦ ਵੀ ਤੁਹਾਨੂੰ ਆਪਣੇ ਬੱਚਿਆਂ ਦੇ ਉੱਤੇ ਗਲਤ ਬੋਲਣਾ ਛੱਡਣਾ ਪੈਣਾ ਹੈ।
ਕੁੜਕੁੜ ਕਰਨਾ, ਆਪਾਂ ਪਿਛਲੇ ਹਫਤੇ ਵੀ ਸਿੱਖਿਆ ਸੀ ਕਿ ਅਧਰਮ ਦੀ ਜਿਹੜੀ ਬੁੜਬੁੜਾਹਟ ਆ, ਉਹ ਸਾਨੂੰ ਅਭਗਤੀ ਦੇ ਰਾਹ ਤੇ ਗਾਂਹ ਦੀ ਗਾਂਹ ਲੈ ਜਾਂਦੀ ਹੈ। ਅਸੀਂ ਉਸ ਤੋਂ ਬਚਣਾ ਹੈ। ਹਾਲੇਲੂਇਆ। ਤੁਸੀਂ ਅੱਜ ਤੋਂ ਆਪਣਾ ਇਹ ਸੁਭਾਅ ਬਣਾਉਣਾ ਹੈ ਕਿ ਆਪਾਂ ਕੁਝ ਵੀ ਗਲਤ ਨਹੀਂ ਬੋਲਣਾ। ਤੁਸੀਂ ਆਪਣੇ ਘਰ ਦੇ ਨਾ ਥਾਂ ਥਾਂ ਤੇ ਲਿਖ ਕੇ ਲਾ ਲਓ, ਜੇ ਤੁਹਾਨੂੰ ਚੇਤਾ ਭੁੱਲਣ ਦੀ ਪ੍ਰੋਬਲਮ ਆ ਤਾਂ ਤੁਸੀਂ ਲਿਖ ਕੇ ਲਾ ਲਓ, ਆਪਣੀ ਰਸੋਈ 'ਚ ਲਿਖ ਕੇ ਲਾ ਲਓ, ਮੈਂ ਕਿਸੇ ਨੂੰ ਕੁਛ ਗਲਤ ਨਹੀਂ ਬੋਲਣਾ, ਨਾ ਗਲਤ ਸੋਚਣਾ। ਜਿਹੜੇ ਸ਼ੀਸ਼ੇ ਮੂਹਰੇ ਖਲੋ ਕੇ ਸਿਰ ਵਾਹੁੰਦੇ ਆ, ਤਿਆਰ ਹੁੰਨੇ, ਉਸ ਸ਼ੀਸ਼ੇ ਤੇ ਵੀ ਲਿਖ ਕੇ ਲਾ ਲਓ, ਮੈਂ ਕਿਸੇ ਨੂੰ ਕੁਛ ਵੀ ਗਲਤ ਨਹੀਂ ਬੋਲਾਂਗਾ, ਮੈਂ ਕੁਛ ਵੀ ਗਲਤ ਨਹੀਂ ਸੋਚਾਂਗਾ, ਮੈਂ ਚੰਗਾ ਬੋਲਾਂਗਾ, ਮੇਰੇ ਨਾਲ ਚੰਗਾ ਹੋਵੇਗਾ। ਆਪਣੀ ਫਰਿੱਜ ਤੇ ਲਿਖ ਕੇ ਲਾ ਲਓ, ਟੈਲੀਵਿਜ਼ਨ ਦੇ ਉੱਤੇ ਲਿਖ ਕੇ ਪੱਟੀ ਲਾ ਲਓ, ਆਪਣਾ ਜਿਹੜਾ ਤੁਹਾਡਾ ਡੋਰ ਰੂਮ ਦਾ ਉਹਦੇ ਬਾਹਰ ਵੀ ਲਾ ਲਓ ਤੇ ਉਹਦੇ ਅੰਦਰ ਵੀ ਲਾ ਲਓ, ਤਾਂ ਜੋ ਜਦੋਂ ਡੋਰ ਦੇ ਅੰਦਰ ਜਾਣ ਲੱਗੋ ਰੂਮ ਦੇ ਅੰਦਰ ਤਦ ਵੀ ਤੁਸੀਂ ਪੜ੍ਹ ਕੇ ਜਾਵੋ, ਔਰ ਜਦੋਂ ਤੁਸੀਂ ਰੂਮ ਤੋਂ ਬਾਹਰ ਆਉਣ ਲੱਗੋ ਤਦ ਵੀ ਤੁਹਾਨੂੰ ਯਾਦ ਹੋਵੇ। ਮੇਰੇ ਖਿਆਲ ਇਸ ਤੋਂ ਬੈਟਰ ਵੇ ਕੁਝ ਨਹੀਂ ਹੋ ਸਕਦਾ ਚੇਤਾ ਰੱਖਣ ਦਾ। ਔਰ ਫਿਰ ਤੁਹਾਡੀ ਆਦਤ ਹੋ ਜਾਣੀ ਥੋੜੇ ਦੇਰ ਬਾਅਦ ਕਿ ਕੁਝ ਵੀ ਗਲਤ ਨਹੀਂ ਸੋਚਣਾ, ਕੁਝ ਵੀ ਗਲਤ ਨਹੀਂ ਬੋਲਣਾ। ਔਰ ਜਦੋਂ ਸਾਡੀ ਆਦਤ ਬਣ ਗਈ ਏ, ਫਿਰ ਦੇਖਿਓ ਤੁਸੀਂ ਕਿਵੇਂ ਬਰਕਤਾਂ ਆਉਂਦੀਆਂ ਸਾਡੇ ਵੱਲ ਨੂੰ, ਕਿਵੇਂ ਸਾਡੇ ਬੱਚਿਆਂ ਦੇ ਜੀਵਨ ਵਿੱਚ ਪਰਮੇਸ਼ਵਰ ਦਾ ਕੰਮ ਹੁੰਦਾ, ਕਿਵੇਂ ਸਾਡੇ ਜੀਵਨ ਵਿੱਚ ਪਰਮੇਸ਼ਵਰ ਦਾ ਕੰਮ ਹੁੰਦਾ। ਬਹੁਤ ਸਾਰੇ ਲੋਕ ਆ ਉਹ ਦੂਜਿਆਂ ਦੀਆਂ ਗਵਾਹੀਆਂ ਸੁਣ ਸੁਣ ਕੇ ਹੈਰਾਨ ਹੁੰਦੇ ਆ, ਇਹ ਗਵਾਹੀਆਂ ਦੇਈ ਜਾਂਦੇ, ਸਾਡੀ ਕਦੋਂ ਬਣੂਗੀ? ਉਹਦਾ ਕਾਰਨ ਹੈ ਅਗਰ ਨਹੀਂ ਬਣ ਰਹੀ, ਉਹਦਾ ਕਾਰਨ ਇਹੀ ਆ ਕਿ ਤੁਸੀਂ ਅਜੇ ਕੁੜਕੁੜ ਕਰਨਾ, ਬੁੜਬੁੜ ਕਰਨਾ ਨਹੀਂ ਛੱਡਿਆ। ਤੁਸੀਂ ਦਸਾਂ ਗਿਆਰਾਂ ਵਾਲੇ ਦਿਨ ਦਾ ਸਫ਼ਰ ਜਿਹੜਾ ਆ ਉਹਨੂੰ ਐਵਰੀਡੇ ਬੋਲ ਬੋਲ ਕੇ ਵਧਾ ਰਹੇ ਆ, ਲੰਬਾ ਕਰ ਰਹੇ ਆ। ਇਸ ਲਈ ਗਲਤ ਚੀਜ਼ਾਂ ਨੂੰ ਬੋਲਣਾ ਛੱਡ ਦਿਓ ਔਰ ਇੱਕ ਬਹੁਤ ਸੋਹਣਾ ਜੀਵਨ ਜੀਣ ਦੀ ਕੋਸ਼ਿਸ਼ ਕਰੋ। ਇਹ ਜੀਵਨ ਅੱਜ ਕੱਲ ਬਹੁਤ ਲੰਮਾ ਚੌੜਾ ਨਹੀਂ ਰਹਿ ਗਿਆ। ਪ੍ਰਭੂ ਕਿਰਪਾ ਕਰਨ, ਮੇਰੀ ਪ੍ਰਾਰਥਨਾ ਆ ਮੇਰਾ ਵੀ ਤੇ ਤੁਹਾਡਾ ਸਾਰਿਆਂ ਦਾ ਇੱਕ ਸੌ ਵੀਹ ਸਾਲ ਤੱਕ ਆਪਾਂ ਜੀਏ। ਆਮੇਨ। ਪਰ ਜੇ ਆਪਾਂ ਲੋਕਾਂ ਵੱਲ ਦੇਖਦੇ ਆ, ਕੋਈ ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ, ਇਸ ਤੋਂ ਅੱਗੇ ਤਾਂ ਭਾਗਾਂ ਵਾਲਾ ਕਹਿ ਦਿੰਦੇ ਆ ਜਿਹੜਾ ਹੁੰਦਾ ਹੈ। ਤਾਂ ਇਹ ਕੋਈ ਬਹੁਤ ਵੱਡਾ ਜੀਵਨ ਨਹੀਂ ਆ। ਮੰਨ ਲਓ ਅਗਰ ਕਿਸੇ ਦੇ ਕੋਲ ਪੰਦਰਾਂ ਸਾਲ ਬਾਕੀ ਆ ਤੇ ਅੱਧਾ ਟਾਈਮ ਤਾਂ ਸੌ ਕੇ ਲੰਘ ਜਾਣਾ ਹੈ। ਅਗਰ ਪੰਦਰਾਂ ਸਾਲ ਦਾ ਟਾਈਮ ਹੈ, ਉਹਨੂੰ ਆਪਾਂ ਦੋ ਹਿੱਸਿਆਂ 'ਚ ਡਿਵਾਈਡ ਕਰ ਦਈਏ, ਰਾਤ ਤੇ ਦਿਨ ਦੇ ਵਿੱਚ, ਤੇ ਰਹਿ ਗਏ ਸਾਢੇ ਸੱਤ ਸਾਲ। ਸਾਢੇ ਸੱਤ ਸਾਲਾਂ ਦੇ ਵਿੱਚੋਂ ਹੁਣ ਬਾਕੀ ਦਾ ਟਾਈਮ ਤੁਸੀਂ ਕੰਮ ਦੇ ਵਿੱਚ ਲੰਘਾ ਦਿਓ, ਜਿੱਥੇ ਤੁਸੀਂ ਨੌਕਰੀਆਂ ਕਰਦੇ ਆ, ਉਹ ਗਿਣ ਲਓ ਕਿੰਨੇ ਘੰਟੇ ਜਾਂਦੇ, ਉਹਦੇ ਹਿਸਾਬ ਨਾਲ ਓਨੇ ਸਾਲ ਬਣਾ ਲਓ। ਮੇਰੇ ਖਿਆਲ 'ਚ ਢਾਈ ਤਿੰਨ ਸਾਲ ਤਾਂ ਉਹੀ ਬਣ ਜਾਣੇ ਆ।
ਫਿਰ ਕੁਛ ਟਾਈਮ ਜਿਹੜਾ ਆ, ਚਾਰ ਕੁ ਮਹੀਨੇ ਜਿਹੜਾ ਆ ਨਹਾਉਣ ਸਵਾਰਨ ਦੇ ਗਿਣ ਲਓ, ਜਿਹੜੇ ਹੋਰ ਨਿੱਕੇ ਮੋਟੇ ਕੰਮ ਕਰਦੇ ਆ, ਤੇ ਰਹਿ ਕੀ ਗਿਆ ਪਿੱਛੇ ਬਾਕੀ? ਖਾਣ ਪੀਣ ਦਾ ਟਾਈਮ ਕੱਢ ਕੇ ਪ੍ਰਾਰਥਨਾ ਕਰਨ ਲਈ ਕੀ ਬਚਿਆ ਜਾਂ ਇੰਜੋਏ ਕਰਨ ਦੇ ਲਈ ਕੀ ਬਚਿਆ? ਕਿਸ ਸਮੇਂ ਦੇ ਵਿੱਚ ਆਨੰਦ ਮਾਣਨਾ ਹੈ? ਅਗਰ ਸਾਡੇ ਕੋਲ ਕਿੰਨਾ ਕੁ ਸਮਾਂ ਬਾਕੀ, ਉਹਨੂੰ ਅਗਰ ਅਸੀਂ ਡਿਵਾਈਡ ਕਰ ਦਈਏ ਡਿਫਰੈਂਟ ਫੈਕਟਰਸ ਦੇ ਵਿੱਚ, ਤਾਂ ਇਸ ਲਈ ਜਿੰਨਾ ਸਮਾਂ ਸਾਡੇ ਕੋਲ ਹੈਗਾ ਆ, ਜਿੱਥੇ ਤੁਸੀਂ ਜੌਬ ਕਰਦੇ ਹੋ ਉਸ ਜੌਬ ਨੂੰ ਵੀ ਇੰਜੋਏ ਕਰੋ। ਮੱਥੇ ਤੀੜੀਆਂ ਪਾ ਕੇ ਕਰੋਗੇ ਨਾ, ਤਦ ਵੀ ਜੌਬ ਤਾਂ ਕਰਨੀ ਪੈਣੀ ਹੈ। ਰੋ ਕੇ ਕਰੋਗੇ ਤਦ ਵੀ ਕੰਮ ਕਰੋਗੇ, ਤਦ ਹੀ ਤੁਹਾਨੂੰ ਜਿਹੜੀ ਆ ਤਨਖਾਹ ਮਿਲਣੀ ਹੈ। ਹੱਸ ਕੇ ਕਰੋਗੇ ਤਾਂ ਤੁਹਾਡਾ ਫਾਇਦਾ ਆ, ਰੋ ਕੇ ਕਰੋਗੇ ਤੁਹਾਡਾ ਨੁਕਸਾਨ ਆ, ਤੁਸੀਂ ਆਪਣੀ ਸਿਹਤ ਦਾ ਨੁਕਸਾਨ ਕਰੋਗੇ। ਘਰ ਵਿੱਚ ਉਸੇ ਟੱਬਰ ਦੇ ਨਾਲ ਤੁਹਾਨੂੰ ਰਹਿਣਾ ਪੈਣਾ, ਉਸੇ ਪਤਨੀ ਦੇ ਨਾਲ ਤੁਸੀਂ ਰਹਿਣਾ, ਉਹਨਾਂ ਹੀ ਬੱਚਿਆਂ ਦੇ ਵਿੱਚ ਰਹਿਣਾ, ਉਸੇ ਹਸਬੈਂਡ ਦੇ ਨਾਲ ਰਹਿਣਾ, ਉਸੇ ਮਾਂ ਪਿਓ ਦੇ ਨਾਲ ਰਹਿਣਾ। ਤੁਹਾਡੀ ਮਰਜ਼ੀ ਹੈ ਰੋ ਕੇ ਰਹਿ ਲਓ, ਤੁਹਾਡੀ ਮਰਜ਼ੀ ਹੱਸ ਕੇ ਰਹਿ ਲਓ। ਹੱਸ ਕੇ ਰਹੋਗੇ ਤੁਹਾਡਾ ਵੀ ਫਾਇਦਾ, ਬਾਕੀਆਂ ਦਾ ਵੀ। ਰੋ ਕੇ ਰਹੋਗੇ ਤੁਹਾਡਾ ਤੇ ਸਾਰਿਆਂ ਦਾ ਨੁਕਸਾਨ ਹੀ ਹੈ। ਇਸ ਲਈ ਆਪਣੇ ਜੀਵਨ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰੋ, ਲਾਈਫ ਨੂੰ ਇੰਜੋਏ ਕਰਨ ਦੀ ਕੋਸ਼ਿਸ਼ ਕਰੋ। ਔਰ ਇਹ ਪਰਮੇਸ਼ਵਰ ਦੀ ਇੱਛਾ ਹੈ, ਇਹ ਕੋਈ ਸੰਸਾਰਿਕ ਸਿਧਾਂਤ ਨਹੀਂ ਆ। ਸੰਸਾਰਿਕ ਸਿਧਾਂਤ ਤਾਂ ਲੜਾਈ ਝਗੜੇ ਆ। ਸੰਸਾਰ ਦੇ ਵਿੱਚ ਤਾਂ ਉਹ ਸ਼ਾਂਤੀ, ਪ੍ਰੇਮ, ਆਨੰਦ, ਮਿਠਾਸ ਹੈ ਹੀ ਨਹੀਂ ਜੋ ਪਰਮੇਸ਼ਵਰ ਦੀ ਹਜ਼ੂਰੀ ਤੋਂ ਔਰ ਜੋ ਪਰਮੇਸ਼ਵਰ ਦੀ ਪਲੈਨਿੰਗ ਦੇ ਅੰਦਰ ਆ ਸਾਡੀਆਂ ਜ਼ਿੰਦਗੀਆਂ ਦੇ ਵਿੱਚ। ਪਰਮੇਸ਼ਵਰ ਦੀ ਇੱਛਾ ਇਹ ਨਹੀਂ ਹੈ ਕਿ ਇੱਕ ਮਨੁੱਖ, ਇੱਕ ਵਾਈਫ ਨਹੀਂ ਪਸੰਦ ਆਈ, ਡਿਵੋਰਸ ਕਰੋ, ਹੋਰ ਵਿਆਹ ਕਰਾ ਲਓ, ਹੋਰ ਵਿਆਹ ਕਰਾ ਲਓ, ਹੋਰ ਵਿਆਹ ਕਰਾ ਲਓ, ਜਾਂ ਇਸੇ ਤਰ੍ਹਾਂ ਤੀਵੀਆਂ ਕਰਨ ਕਿ ਆਦਮੀ ਇਹ ਨਹੀਂ ਠੀਕ ਨਿਕਲਿਆ, ਹੋਰ ਵਿਆਹ ਕਰਾ ਲਓ, ਹੋਰ ਵਿਆਹ ਕਰਾ ਲਓ। ਇਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ। ਵਚਨ 'ਚ ਤਾਂ ਲਿਖਿਆ ਪਤੀ ਇੱਕ ਹੀ ਪਤਨੀ ਦਾ ਪਤੀ ਹੋਵੇ ਤੇ ਪਤਨੀ ਇੱਕ ਹੀ ਪਤੀ ਦੀ ਪਤਨੀ ਹੋਵੇ। ਜੇਕਰ ਆਪਾਂ ਬਾਈਬਲ ਦਾ ਸਿਧਾਂਤ ਲਈਏ ਤਾਂ ਉਹ ਕੰਪਲੀਟਲੀ ਡਿਫਰੈਂਟ ਆ ਇਸ ਸੰਸਾਰ ਦੇ ਸਿਧਾਂਤ ਦੇ ਨਾਲੋਂ। ਪਰਮੇਸ਼ਵਰ ਦੇ ਸਿਧਾਂਤ ਦੇ ਅਨੁਸਾਰ, ਬਾਈਬਲ ਦੇ ਸਿਧਾਂਤ ਦੇ ਅਨੁਸਾਰ ਸਾਨੂੰ ਸਾਡੇ ਮਾਤਾ-ਪਿਤਾ ਦਾ ਆਦਰ ਕਰਨਾ ਚਾਹੀਦਾ ਹੈ, ਸਾਨੂੰ ਸਾਡੇ ਭੈਣਾਂ ਭਰਾਵਾਂ ਦੇ ਨਾਲ ਪ੍ਰੇਮ ਦੇ ਨਾਲ ਰਹਿਣਾ ਚਾਹੀਦਾ। ਕਹਿੰਦਾ ਤੂੰ ਆਪਣੇ ਭਰਾ ਨੂੰ ਵੀ ਮੂਰਖ ਨਾ ਕਹਿ, ਤੂੰ ਆਪਣੇ ਮਾਤਾ-ਪਿਤਾ ਦੀ ਹਾਸੀ ਨਾ ਉਡਾ, ਉਹਨਾਂ ਦੀਆਂ ਗੱਲਾਂ ਨੂੰ ਤੁੱਛ ਨਾ ਜਾਣ, ਸਗੋਂ ਉਹਨਾਂ ਦੀਆਂ ਸਿੱਖਿਆ ਨੂੰ ਗਲ ਵਿੱਚ ਕੈਂਠੇ ਦੇ ਵਾਂਗ ਸੰਭਾਲ ਕੇ ਰੱਖ। ਇਹ ਬਾਈਬਲ ਦੇ ਸਿਧਾਂਤ ਆ। ਔਰ ਅਗਰ ਅਸੀਂ ਇਹਨਾਂ ਸਿਧਾਂਤਾਂ ਨੂੰ ਫੋਲੋ ਕਰੀਏ, ਤੁਸੀਂ ਸੋਚੋ ਸਾਡਾ ਜੀਵਨ ਕਿੰਨਾ ਖੂਬਸੂਰਤ ਜੀਵਨ ਹੈ।
ਅਸੀਂ ਆਪਣੇ ਮਾਤਾ-ਪਿਤਾ ਦੀ ਇੱਜ਼ਤ ਕਰਾਂਗੇ ਤਾਂ ਉਹਨਾਂ ਦੀਆਂ ਅਸੀਸਾਂ ਸਾਡੇ ਜੀਵਨ ਵਿੱਚ ਆਉਣਗੀਆਂ, ਕੰਮ ਕਰਨਗੀਆਂ, ਬਲੇਸਿੰਗਸ ਹੋਊਗੀ। ਕਹਿੰਦਾ ਜੇ ਕੋਈ ਧਰਤੀ ਤੇ ਲੰਮਾ ਜੀਵਨ ਜੀਣਾ ਚਾਹੁੰਦਾ, ਉਹ ਆਪਣੇ ਮਾਪਿਓ ਦੀ ਸੇਵਾ ਕਰੇ। ਤਾਂ ਲੰਮਾ ਜੀਵਨ ਜੀਣਾ ਹੈ ਤੇ ਫਿਰ ਸਾਨੂੰ ਸਾਡੇ ਮਾਤਾ-ਪਿਤਾ ਦੀ ਸੇਵਾ ਕਰਨੀ ਹੋਊਗੀ। ਔਰ ਜਦੋਂ ਅਸੀਂ ਆਪਣੇ ਮਾਤਾ-ਪਿਤਾ ਦੀ ਸੇਵਾ ਕਰਾਂਗੇ, ਉਹ ਵੀ ਖੁਸ਼ ਤੇ ਅਸੀਂ ਵੀ ਖੁਸ਼। ਔਰ ਜਦੋਂ ਸਾਨੂੰ ਸੇਵਾ ਕਰਦੇ ਆ, ਸਾਡੇ ਨਿਆਣੇ ਵੇਖਣਗੇ ਤੇ ਉਹ ਵੀ ਸਾਡੀ ਕਰਨਗੇ। ਪਤੀ ਪਤਨੀ ਆਪਸ ਵਿੱਚ ਪ੍ਰੇਮ ਨਾਲ ਰਹਿਣਗੇ, ਬੱਚਿਆਂ ਦਾ ਵੀ ਜੀਵਨ ਸੋਹਣਾ ਹੋਊਗਾ ਔਰ ਸਾਡਾ ਆਪਣਾ ਵੀ ਜੀਵਨ ਸੋਹਣਾ ਹੋਊਗਾ, ਔਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਬਚੇ ਰਵਾਂਗੇ। ਬਾਈਬਲ ਸਾਨੂੰ ਬਹੁਤ ਸੋਹਣਾ ਜੀਵਨ ਜੀਣ ਦੀ ਸਿੱਖਿਆ ਦਿੰਦਾ, ਬਹੁਤ ਸੋਹਣਾ ਖੂਬਸੂਰਤ ਜੀਵਨ ਜੀਣ ਦੀ ਸਿੱਖਿਆ ਦਿੰਦਾ ਔਰ ਜੀਵਨ ਦਾ ਆਨੰਦ ਉਠਾਉਣ ਦੀ ਸਿੱਖਿਆ ਦਿੰਦਾ ਹੈ। ਪਰ ਅਸੀਂ ਇਹਦੇ ਉੱਤੇ ਗੌਰ ਹੀ ਨਹੀਂ ਕਰਦੇ। ਅਗਰ ਅਸੀਂ ਦੇਖਦੇ ਹਾਂ ਕਿ ਬਾਈਬਲ ਦੇ ਵਿੱਚ ਬਹੁਤ ਸਾਰੀਆਂ ਸਜ਼ਾਵਾਂ ਲਿਖੀਆਂ ਹੋਈਆਂ ਹੈ। ਪਾਪ ਦੀ ਮਜ਼ਦੂਰੀ ਮੌਤ ਹੈ, ਬਹੁਤ ਵੱਡੀ ਸਜ਼ਾ ਹੈ। ਪਰ ਕਿਹਦੇ ਲਈ ਆ? ਜਿਹੜਾ ਪਾਪ ਕਰਦਾ ਹੈ ਉਹਦੇ ਲਈ। ਏਦਾਂ ਨਹੀਂ ਲਿਖਿਆ ਹਰ ਕਿਸੇ ਦੇ ਲਈ ਮੌਤ ਜਿਹੜਾ ਆ ਉਹ ਲਾਗੂ ਆ ਕਿ ਸਦਾ ਦੀ ਮੌਤ ਹਰ ਕਿਸੇ ਨੇ ਮਰਨਾ ਹੈ। ਪਾਪ ਦੀ ਮਜ਼ਦੂਰੀ ਲਿਖਿਆ ਹੈ। ਜਿਹੜਾ ਕਤਲ ਕਰਦਾ ਆ, ਪੁਲਿਸ ਤੋਂ ਉਹ ਡਰਦਾ ਆ। ਜਿਹੜਾ ਚੋਰੀ ਕਰਦਾ ਆ, ਉਹਨੂੰ ਡਰ ਲੱਗਦਾ ਵੀ ਜੇ ਮੈਂ ਚੋਰੀ ਕਰਦਾ ਫੜਿਆ ਗਿਆ, ਮੈਨੂੰ ਕੁੱਟਣਗੇ, ਮੈਨੂੰ ਮਾਰਨਗੇ। ਜਿਹੜਾ ਬਲਾਤਕਾਰੀ ਇਨਸਾਨ ਆ, ਫਾਂਸੀ ਉਹਨੂੰ ਦੀਂਦੀ ਆ। ਜਿਹੜੀ ਸਜ਼ਾ ਆ ਉਹ ਗਲਤ ਕੰਮ ਕਰਨ ਵਾਲੇ ਦੇ ਲਈ ਆ। ਜੇ ਤੁਹਾਡੇ ਮੋਟਰਸਾਈਕਲ ਦੇ ਕਾਗਜ਼ ਪੂਰੇ ਆ, ਤੁਹਾਡੀ ਗੱਡੀ ਦੇ ਕਾਗਜ਼ ਪੂਰੇ ਆ, ਭਾਵੇਂ ਦਸ ਦਸ ਫੁੱਟ ਤੇ ਨਾਕੇ ਲੱਗੇ ਹੋਣ, ਤੁਹਾਨੂੰ ਕੀ ਫਰਕ? ਪਰ ਜੇ ਤੁਹਾਡੇ ਡਾਕੂਮੈਂਟਸ ਪੂਰੇ ਨਹੀਂ ਆ, ਤੁਸੀਂ ਹੈਲਮਟ ਨਹੀਂ ਪਾਇਆ, ਤੁਸੀਂ ਦੇਖਦੇ ਆ ਮੂਹਰੇ ਚੈਕਿੰਗ ਹੋ ਰਹੀ ਆ, ਤੁਸੀਂ ਪਿੱਛੋਂ ਹੀ ਰੂਟ ਚੇਂਜ ਕਰ ਲੈਂਦੇ ਆ। ਕਾਨੂੰਨ ਗਲਤ ਨਹੀਂ ਆ, ਅਸੀਂ ਮੰਨਦੇ ਨਹੀਂ ਆ, ਅਸੀਂ ਗਲਤੀ ਕਰਦੇ, ਇਸ ਲਈ ਅਸੀਂ ਉਸ ਤੋਂ ਡਰਦੇ ਆ। ਜਿਹੜਾ ਚੋਰ ਨਹੀਂ ਆ, ਜਿਹਦੇ ਕੋਲ ਡਾਕੂਮੈਂਟਸ ਪੂਰੇ ਆ, ਉਹ ਤਾਂ ਪੁਲਿਸ ਦੇ ਕੋਲ ਜਾ ਕੇ ਵੀ ਪੁੱਛ ਲੈਂਦਾ, ਭਾਜੀ ਮੈਂ ਫਲਾਣੇ ਥਾਂ ਨੂੰ ਜਾਣਾ, ਕਿਹੜਾ ਰਾਹ ਜਾਂਦਾ ਆ? ਪਰ ਜਿਹੜਾ ਗਲਤ ਆ ਉਹ ਕਹਿੰਦਾ ਕਿਤੇ ਆਫੀਸਰ ਦੀ ਨਜ਼ਰ ਮੇਰੇ ਤੇ ਨਾ ਪੈ ਜਾਵੇ।
ਅਗਰ ਬਾਈਬਲ ਦੇ ਵਿੱਚ ਸਜ਼ਾਵਾਂ ਲਿਖੀਆਂ ਹੋਈਆਂ ਆ, ਸ਼ਰਾਪ ਲਿਖੇ ਹੋਏ ਆ, ਉਹ ਕਿਹਦੇ ਲਈ ਆ? ਜਿਹੜੇ ਪਰਮੇਸ਼ਵਰ ਦੀ ਆਗਿਆ ਨੂੰ ਨਹੀਂ ਮੰਨਦੇ, ਜਿਹੜੇ ਠੀਕ ਜੀਵਨ ਨਹੀਂ ਜੀ ਰਹੇ, ਜਿਹੜੇ ਬਾਰ-ਬਾਰ ਗਲਤੀਆਂ ਕਰਦੇ, ਉਹ ਸਜ਼ਾ ਉਹਨਾਂ ਦੇ ਲਈ ਆ। ਪਰ ਵਚਨ ਕਹਿੰਦਾ ਜਿਹੜੇ ਪਰਮੇਸ਼ਵਰ ਦੀ ਆਵਾਜ਼ ਨੂੰ ਮਨ ਲਾ ਕੇ ਸੁਣਦੇ ਤੇ ਮੰਨਦੇ, ਉਹਨਾਂ ਦੇ ਲਈ ਤਾਂ ਬਰਕਤਾਂ ਆ, ਉਹਨਾਂ ਦੇ ਲਈ ਤਾਂ ਬਹੁਤ ਵੱਡੀਆਂ ਬਰਕਤਾਂ ਆ। ਕਹਿੰਦਾ ਤੁਹਾਡੇ ਉੱਤੇ ਕੋਈ ਬਿਮਾਰੀ ਨਹੀਂ ਆਊਗੀ, ਤੁਹਾਡੇ ਜਾਨਵਰ ਵੀ ਫਲਦਾਰ ਹੋਣਗੇ, ਤੁਸੀਂ ਵੀ ਫਲਦਾਰ ਹੋਵੋਗੇ, ਤੁਹਾਡੇ ਰਸੋਈ ਦੇ ਵਿੱਚ ਵੀ ਬਰਕਤ ਹੋਊਗੀ, ਤੁਹਾਡੇ ਅੰਦਰ ਬਾਹਰ ਆਉਣ ਜਾਣ ਵਿੱਚ ਵੀ ਬਰਕਤ ਹੋਊਗੀ, ਤੁਹਾਡੀ ਫਸਲ ਦਾ ਝਾੜ ਵੀ ਚੰਗਾ ਹੋਊਗਾ, ਤੁਸੀਂ ਆਪਣੇ ਪਰਿਵਾਰਾਂ ਵਿੱਚ ਉੱਚੇ ਚੱਕੇ ਜਾਓਗੇ, ਤੁਸੀਂ ਆਪਣੇ ਦੇਸ਼ ਵਿੱਚ ਮਾਣ ਪ੍ਰਾਪਤ ਕਰੋਗੇ, ਜਿਹੜੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਆ। ਪਰ ਜਿਹੜੇ ਨਹੀਂ ਸੁਣਦੇ, ਉਹਨਾਂ ਦੇ ਲਈ ਕੀ ਲਿਖਿਆ? ਉਹਨਾਂ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਤਰ੍ਹਾਂ ਤਰ੍ਹਾਂ ਦੇ ਫੋੜੇ, ਫਿੰਸੀਆਂ, ਕਲੇਸ਼, ਸਰਾਪ, ਮੌਤ, ਦੰਡ, ਗਰੀਬੀ, ਬਹੁਤ ਬੁਰੀਆਂ ਚੀਜ਼ਾਂ ਉਹਨਾਂ ਦੇ ਲਈ ਲਿਖੀਆਂ ਜਿਹੜੇ ਪਰਮੇਸ਼ਵਰ ਦੀ ਆਵਾਜ਼ ਨੂੰ ਨਹੀਂ ਸੁਣਦੇ। ਅਗਰ ਆਪਾਂ ਚਰਚ ਵਿੱਚ ਆਉਂਦੇ ਆ, ਆਪਾਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਸਿੱਖਦੇ ਆ, ਪਰ ਸੁਣ ਕੇ ਉਹਦੇ ਆਖੇ ਲੱਗਣਾ ਕਿ ਨਹੀਂ ਲੱਗਣਾ, ਇਹ ਤਾਂ ਪਾਸਟਰ ਦੇ ਵੱਸ ਦੀ ਗੱਲ ਨਹੀਂ ਹੈ। ਪਾਸਟਰ ਜੀ ਦਾ ਕੰਮ ਆ ਵਚਨ ਸੁਣਾਉਣਾ ਕਲੀਸਿਆ ਨੂੰ, ਆਖੇ ਲਾਉਣਾ ਪਾਸਟਰ ਜੀ ਦਾ ਕੰਮ ਨਹੀਂ ਆ, ਆਖੇ ਲੱਗਣਾ ਤੁਹਾਡਾ ਕੰਮ ਆ। ਤੇ ਜੇ ਤੁਸੀਂ ਕਹੋ ਕਿ ਆਖੇ ਲਾਉਣਾ ਪਰਮੇਸ਼ਵਰ ਦਾ ਕੰਮ ਆ, ਇਹ ਗਲਤ ਆ। ਆਖੇ ਲਾਉਣਾ ਪਰਮੇਸ਼ਵਰ ਦਾ ਕੰਮ ਨਹੀਂ ਆ। ਪਰਮੇਸ਼ਵਰ ਨੇ ਸਾਨੂੰ ਫ੍ਰੀ will ਦਿੱਤੀ ਆ, ਆਜ਼ਾਦ ਇੱਛਾ ਦਿੱਤੀ ਆ, ਆਜ਼ਾਦ ਮਰਜ਼ੀ ਦਿੱਤੀ ਆ। ਕਹਿੰਦਾ ਮੈਂ ਤੁਹਾਡੇ ਅੱਗੇ ਚੰਗੇ ਤੇ ਮਾੜਾ ਦੋਵੇਂ ਚੀਜ਼ਾਂ ਰੱਖ ਦਿੱਤੀਆਂ, ਹੁਣ ਆਪਾਂ ਚੂਜ਼ ਕਰਨਾ ਆ, ਆਪਾਂ ਚੁਣਨਾ ਆ ਵੀ ਅਸੀਂ ਕਿਹੜੀ ਚੀਜ਼ ਲੈਣੀ ਆ। ਜੇ ਉਹ ਸਾਰੇ ਕੰਮਾਂ 'ਚ ਨਹੀਂ ਆਖੇ ਲਾਉਣਾ ਆ, ਫਿਰ ਤਾਂ ਧੱਕਾ ਹੋ ਗਿਆ। ਔਰ ਪ੍ਰਭੂ ਕਿਸੇ ਨਾਲ ਧੱਕਾ ਨਹੀਂ ਕਰਦੇ। ਕਹਿੰਦਾ ਮੈਂ ਤੁਹਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਹੈ। ਉਹਨੇ ਸਾਨੂੰ ਆਜ਼ਾਦੀ ਦਿੱਤੀ ਹੈ, ਭਾਵੇਂ ਅੰਮ੍ਰਿਤ ਜਲ ਪੀ ਲਓ ਤੇ ਭਾਵੇਂ ਜ਼ਹਿਰ ਪੀ ਲਓ, ਤੁਹਾਡੀ ਮਰਜ਼ੀ ਹੈ। ਤੁਸੀਂ ਚਾਹੋ ਤਾਂ ਹੱਸ ਲਓ, ਤੁਸੀਂ ਚਾਹੋ ਤਾਂ ਰੋ ਲਓ, ਤੁਸੀਂ ਚਾਹੋ ਕਿਸੇ ਦੀ ਗੱਲ ਦਾ ਗੁੱਸਾ ਮੰਨ ਲਓ, ਤੁਸੀਂ ਚਾਹੋ ਤੇ ਕਿਸੇ ਦੀ ਗੱਲ ਨੂੰ ਹਵਾ 'ਚ ਉਡਾ ਦਿਓ। ਇਹ ਤੁਹਾਡੇ ਤੇ ਆ।
ਉਹਨੇ ਸਾਨੂੰ ਆਜ਼ਾਦ ਇੱਛਾ ਦਿੱਤੀ ਆ। ਬਾਈਬਲ ਦੇ ਵਿੱਚ ਵਚਨ ਲਿਖ ਦਿੱਤਾ ਗਿਆ ਹੈ, ਤੁਸੀਂ ਵਚਨ ਪੜ੍ਹ ਸਕਦੇ ਆ। ਪਰਮੇਸ਼ਵਰ ਨੇ ਤੁਹਾਡੇ ਲਈ ਆਗੂ ਠਹਿਰਾ ਦਿੱਤੇ ਜਿਹੜੇ ਤੁਹਾਡੀ ਅਗਵਾਈ ਕਰਨ, ਜਿਹੜੇ ਤੁਹਾਨੂੰ ਵਚਨ ਸੁਣਾਉਣ। ਉਹ ਸੁਣਾ ਰਹੇ ਆ। ਤੁਸੀਂ ਆਖੇ ਲੱਗਣਾ ਆ ਕਿ ਨਹੀਂ ਲੱਗਣਾ, ਇਹ ਤੁਹਾਡੀ ਮਰਜ਼ੀ ਆ। ਤੁਸੀਂ ਵਚਨਾਂ ਦੇ ਅਨੁਸਾਰ ਜੀਵਨ ਜੀਣਾ ਕਿ ਨਹੀਂ ਜੀਣਾ, ਇਹ ਤੁਹਾਡੀ ਮਰਜ਼ੀ ਆ। ਤੁਸੀਂ ਕੰਮ ਕਰਨਾ ਆ ਕਿ ਨਹੀਂ ਕਰਨਾ, ਇਹ ਤੁਹਾਡੀ ਮਰਜ਼ੀ ਆ।